ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਮੇਰੇ ਇਸ ਸਾਈਡ ਪੰਜਾਬ ਪੈਂਦਾ ਹੈ ਤੇ ਮੇਰੇ ਉਸ ਸਾਈਡ ਹਰਿਆਣਾ ਹੈ। ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ ਔਰ ਮੈਂ ਮੇਰੇ ਕੈਮਰਾਮੈਨ ਨੂੰ ਕਵਾਂਗੀ ਕਿ ਉਹ ਮੰਜ਼ਰ ਦਿਖਾਇਆ ਜਾਏ। ਖਾਸ ਕਰ ਇਸ ਵੇਲੇ ਜਿੱਥੇ ਅਸੀਂ ਐਗਜ਼ੈਕਟ ਮੌਜੂਦ ਹਾਂ ਨਾ, ਇਹ ਉਹੀ ਜਗ੍ਹਾ ਹੈ ਜਿੱਥੇ ਟੀਅਰ ਗੈਸ ਦੇ ਗੋਲੇ ਜਿਹੜੇ ਆ ਉਹ ਛੱਡੇ ਗਏ। ਇੱਕ ਤੋਂ ਬਾਅਦ ਇੱਕ ਅਥਰੂ ਗੈਸ ਦੇ ਗੋਲੇ ਦਾਗੇ ਗਏ, ਲੇਕਿਨ ਮਨਸ਼ਾ ਜਿਹੜੀ ਹੈ ਉਹ ਕੇਂਦਰ ਦੀ ਅੱਜ ਵੀ ਉਸੇ ਤਰ੍ਹਾਂ ਦੀ ਨਜ਼ਰ ਆ ਸਕਦੀ ਹੈ, ਲੇਕਿਨ ਕਿਸਾਨ ਵੀ ਦ੍ਰਿੜ ਨੇ। ਤਸਵੀਰਾਂ ਤੁਸੀਂ ਦੇਖੋ ਤੇ ਕਈ ਲੇਅਰ ਬੈਰੀਕੇਟਿੰਗ ਜਿਹੜੀ ਹੈ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀ। ਹਾਲਾਂਕਿ ਕਿਸਾਨਾਂ ਨੇ ਆਪਣੇ ਦਮ ਦੇ ਉੱਤੇ ਹੀ ਉਸ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ। ਕਿਸਾਨਾਂ ਦਾ ਇਹ ਵੀ ਦਾਅਵਾ ਹੈ ਕਿ ਉਹ ਸ਼ਾਂਤਮਈ ਹੀ ਇਸ ਸੰਘਰਸ਼ ਨੂੰ ਰੱਖਣਾ ਚਾਹੁੰਦੇ ਨੇ। ਤੁਸੀਂ ਤਸਵੀਰਾਂ 'ਚ ਵੇਖ ਪਾ ਰਹੇ ਹੋਗੇ ਕਿ ਕਿ ਕਾਫੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਉੱਥੇ ਫੋਰਸ ਨਜ਼ਰ ਆ ਰਹੀ ਹੈ। ਹਰਿਆਣਾ ਪੁਲਿਸ ਵੀ ਹੈ, ਹੋਰ ਵੀ ਫੋਰਸ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਮਕਸਦ ਇਹ ਹੈ ਕਿ ਕਿਸਾਨਾਂ ਨੂੰ ਹਰਿਆਣਾ ਨਾ ਟੱਪਣ ਦਿੱਤਾ ਜਾਏ ਤਾਂ ਜੋ ਉਹ ਦਿੱਲੀ ਨਾ ਪਹੁੰਚ ਸਕਣ। ਲੇਕਿਨ ਇਹ ਤੁਸੀਂ ਹੁਣ ਮੇਰੀ ਇਸ ਸਾਈਡ ਜੋ ਦੇਖ ਰਹੇ ਹੋ ਨਾ, ਇਹ ਸਾਰੇ ਪੰਜਾਬ ਤੋਂ ਕਿਸਾਨ ਆਏ ਹੋਏ ਨੇ। ਇਹਨਾਂ ਦਾ ਮਕਸਦ ਹੈ ਕਿ ਦਿੱਲੀ ਜਾਣਾ ਹੈ, ਕੇਂਦਰ ਨੇ ਜੋ ਪਿਛਲੀ ਵਾਰ ਭਰੋਸਾ ਦਿੱਤਾ ਉਹਨੂੰ ਪੂਰਾ ਕਰਨਾ ਹੈ। ਲੇਕਿਨ ਕੱਲ ਜੋ ਇੱਥੇ ਹੋਇਆ ਨਾ, ਉਹ ਮੰਜ਼ਰ ਇਹ ਬਿਆਨ ਕਰਨਗੇ ਕਿਉਂਕਿ ਉਹਨਾਂ ਦੇ ਸਾਕਸ਼ੀ ਨੇ, ਇੱਥੇ ਹੀ ਰਹੇ ਨੇ। ਦੂਸਰਾ ਦਿਨ ਅੱਜ ਸੰਘਰਸ਼ ਨੂੰ ਹੋ ਗਿਆ। ਸਰ, ਤੁਹਾਡਾ ਨਾਮ?
ਬਲਵੰਤ ਮਹਾਰਾਜ ਜੀ। ਮੈਂ ਸੂਬਾ
ਬਲਵੰਤ ਜੀ, ਕੱਲ ਦਾ ਮੰਜ਼ਰ ਬਿਆਨ ਕਰਿਓ ਜ਼ਰਾ। ਹਾਲਾਂਕਿ ਤਸਵੀਰਾਂ ਵੇਖੀਆਂ, ਲੇਕਿਨ ਜੋ ਬੰਦਾ ਇੱਥੇ ਮੌਜੂਦ ਸੀ ਉਹ ਜ਼ਿਆਦਾ ਤਰੀਕੇ ਬਿਹਤਰ ਦੱਸ ਸਕਦਾ ਹੈ।
ਵੇਖੋ ਜੀ, ਗੱਲ ਇਹ ਹੈ ਕਿ ਆਹ ਤੁਸੀਂ ਸੀਨ ਦਿਖਾਈ ਰਹੇ ਹੋ ਸਾਰਾ ਟੀਵੀ ਤੇ, ਇਸ ਤਰ੍ਹਾਂ ਦਾ ਤਾਂ ਮੇਰੀ ਛਿਆਹਠ ਸਾਲ ਦੀ ਉਮਰ ਹੋ ਗਈ, ਅਸੀਂ ਪਾਕਿਸਤਾਨ ਦੀ ਜੰਗ ਵੀ ਵੇਖੀ ਹੈ, ਦੋ ਬੰਗਲਾਦੇਸ਼ ਦੀ ਵੀ ਜੰਗ ਵੇਖੀ ਹੈ। ਮੇਰਾ ਬ੍ਰਦਰ ਤਿੰਨ ਜੰਗਾਂ ਲੜ ਕੇ ਆਇਆ। ਇਸ ਤਰ੍ਹਾਂ ਦਾ ਤਾਂ ਜਿਹੜਾ ਬੈਰੀਕੇਡਿੰਗ ਹੈ ਜਿਹੜੀ, ਉਹ ਵੀ ਦੱਸਦੇ ਹੁੰਦੇ ਸੀ ਵੀ ਅਸੀਂ ਵੀ ਪਾਕਿਸਤਾਨ ਚਲੇ ਗਏ ਸੀ, ਉਹ ਨਹੀਂ ਵੇਖੀ। ਕਿਉਂਕਿ
ਪੰਧੇਰ ਸਾਹਿਬ ਕਹਿ ਰਹੇ ਨੇ ਕਿ ਹਰਿਆਣਾ ਨੂੰ ਤਾਂ ਕਸ਼ਮੀਰ ਬਣਾਤਾ ਕੇਂਦਰ ਨੇ।
ਕਸ਼ਮੀਰ ਤੋਂ ਵੀ ਅੱਗੇ ਲੰਘ ਗਏ ਜੀ। ਵੇਖੋ, ਇੱਕ ਪੰਜਾਬ ਹੈ ਸਾਡਾ, ਇਹ ਰੀੜ੍ਹ ਦੀ ਹੱਡੀ ਹੈ ਖੇਤੀਬਾੜੀ ਦਾ, ਇਹ ਖੇਤੀਬਾੜੀ ਦਾ ਹੈਗਾ, ਪੂਰੇ ਭਾਰਤ ਨੂੰ ਕੀ ਪੂਰੀ ਵਰਲਡ ਨੂੰ ਜਿਹੜਾ ਹੈਗਾ ਇਹ ਢਿੱਡ ਪੇਟ ਭਰਦਾ। ਜੇ ਖੇਤੀਬਾੜੀ ਵਾਲੇ ਕਿਸਾਨਾਂ ਨੂੰ, ਜੋ ਕਿ ਰੀੜ੍ਹ ਦੀ ਹੱਡੀ ਆ ਸਰੀਰ ਦੀ, ਜੇ ਉਸੇ ਨੂੰ ਹੀ ਗੋਲੀਆਂ ਮਾਰ ਮਾਰ ਕੇ ਇਹਨਾਂ ਨੇ ਤੋੜਨਾ ਹੈ, ਤਾਂ ਭਾਰਤ ਜਿਹੜਾ ਹੈਗਾ ਵੀ ਉਹਨੂੰ ਉਹਦਾ ਢਿੱਡ ਕੌਣ ਭਰੇਗਾ?
ਤੁਹਾਡਾ ਨਾਮ?
ਝਿਰਮਲ ਸਿੰਘ।
ਝਿਰਮਲ ਜੀ, ਕੱਲ ਕਿੰਨੇ ਕੁ ਗੋਲੇ ਜਿਹੜੇ ਅਥਰੂ ਗੈਸ ਦੇ ਇੱਥੇ ਅੰਦਾਜ਼ਨ ਤੁਹਾਡੇ ਦਾਗੇ ਗਏ?
ਅੰਦਾਜ਼ਾ ਮੇਰੇ ਖਿਆਲ ਦੋ ਹਜ਼ਾਰ ਦੇ ਕਰੀਬ।
ਕਿਸਾਨ ਕਿੰਨਾ ਫੱਟੜ ਹੋ ਗਿਆ?
ਸੌ, ਇੱਕ ਸੌ ਦੇ ਇੱਕ ਸੌ ਇੱਥੇ ਆ। ਇੱਥੋਂ ਜਿੰਨਾ ਗੋਲਾ ਵੱਜਾ ਵਾ, ਇਹਨਾਂ ਦੇ ਪਾਕਿਸਤਾਨ ਨਾਲ ਨਹੀਂ ਚੱਲਦਾ। ਇਹ ਅਸੀਂ ਲੋਕ ਆ ਜਿਨ੍ਹਾਂ ਦਾ ਸੱਠ ਚਾਲੀ ਦਾ ਵਾ, ਚਾਲੀ ਪਰਸੈਂਟ ਅਸੀਂ ਲੋਕਾਂ ਨੂੰ ਅਨਾਜ ਦਿੰਦੇ ਆ, ਸੱਠ ਸਾਰੇ ਭਾਰਤ ਦਾ ਵਾ। ਤੇ ਮੋਦੀ ਨੇ ਜੋ ਸਾਡੀਆਂ ਮੰਗਾਂ ਮੰਨੀਆਂ ਸੀ ਉੱਥੋਂ, ਉਹ ਨਹੀਂ ਮੰਗ ਦਿੱਤੀਆਂ ਤਾਂ ਅਸੀਂ ਦੁਬਾਰਾ ਦਿੱਲੀ ਨੂੰ ਆਪਣੀਆਂ ਮੰਗਾਂ ਵਾਸਤੇ ਜਾ ਸਕਦੇ ਹਾਂ। ਪਰ ਪ੍ਰਧਾਨ ਮੰਤਰੀ ਜਿਹੜਾ ਹੁੰਦਾ ਵਾ, ਉਹ ਸਭ ਤੋਂ ਉੱਤੇ ਹੁੰਦਾ, ਕੁਛ ਵੀ ਕਰ ਜਾ ਵੀ ਸਕਦਾ ਤੇ ਮਾਰ ਵੀ ਸਕਦਾ ਵਾ। ਉੱਥੋਂ ਪਾਣੀ ਗੰਦਾ ਆਵੇ ਦਿੱਲੀੋਂ ਤੇ ਇਹਨੂੰ ਸਾਰਾ ਗੰਦਾ ਹੀ ਜਾਊਗਾ, ਜੇ ਉੱਥੋਂ ਪਾਣੀ ਸਾਫ਼ ਆਇਆ ਤੇ ਇਹਨੂੰ ਧੋਤਾ ਜਾਊਗਾ। ਇਹ ਜਿਹੜਾ ਸੰਘਰਸ਼ ਆ ਬੜਾ ਵੱਡਾ, ਬੜੇ ਲੋਕ ਆ ਗਏ, ਸਾਰਾ ਪੰਜਾਬ ਆ ਗਿਆ ਵਾ, ਠੀਕ ਹੈ। ਇੱਜ਼ਤ ਦਾ ਸਵਾਲ ਆ। ਇਹ ਨਾਕਾ ਵੀ ਇਹੋ ਤੋੜਨਾ ਵਾ ਤੇ ਜਾਣਾ ਵੀ ਇਹਦੀ ਆ। ਅੱਜ ਤੋੜ ਕੇ ਨਾਕਾ ਲੰਘ ਜਾਣਾ।
ਵੀਰ ਜੀ, ਸੁਣਨ ਚ ਤਾਂ ਇਹ ਵੀ ਆਇਆ ਕਿ ਅਸਲੀ ਬੁਲਟਸ ਵੀ ਚੱਲੀਆਂ ਨੇ ਤੇ ਰਬੜ ਬੁਲਟਸ ਵੀ।
ਸਾਡੇ ਘੱਟੋ ਘੱਟ ਸੌ ਲਗਭਗ ਕਿਸਾਨ ਜ਼ਖਮੀ ਹੋਏ ਨੇ, ਚਾਰ ਡੈੱਡ ਕਰ ਗਏ ਨੇ। ਇਹਨਾਂ ਕੱਲ ਬੁਲਟ ਗੋਲੀਆਂ ਚਲਾਈਆਂ ਨੇ, ਅਸੀਂ ਖੋਖੇ ਫੜ ਕੇ ਦੱਸੇ ਦਿੱਤੇ, ਮੀਡੀਆ ਨੂੰ ਦਿੱਤੇ, ਜਮ੍ਹਾਂ ਵੀ ਕੀਤੇ ਆ। ਇਹਨਾਂ ਨੇ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਸ਼ੁਰੂ ਕਰਤੀ। ਹਾਏ, ਲੋਕਤੰਤਰ ਲੋਕਤੰਤਰ ਆਪਣਾ ਹੱਕ ਰੱਖ ਸਕਦੇ ਆ। ਅਸੀਂ ਆਪਣੀਆਂ ਮੰਗਾਂ ਵਾਸਤੇ ਦਿੱਲੀ ਜਾ ਰਹੇ ਸੀਗੇ। ਇਹ ਮੋਦੀ ਸਰਕਾਰ ਤੇ ਖੱਟਰ ਸਰਕਾਰ ਨੇ ਜੋ ਸਾਡੇ ਪੰਜਾਬ ਨਾਲ ਕੀਤਾ ਵਾ, ਇਹ ਚੰਗਾ ਨਹੀਂ ਕੀਤਾ। ਲੇਕਿਨ ਅਸੀਂ ਖੱਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਅੱਜ ਅਸੀਂ ਤੇਰੀ ਹਿੱਕ ਤੇ ਪੈਰ ਰੱਖਾਂਗੇ। ਅੱਜ ਹਰਿਆਣੇ 'ਚ ਵੜ ਕੇ ਦਿੱਲੀ ਵੀ ਵੜਾਂਗੇ ਜਾ ਕੇ। ਅੱਜ ਅਸੀਂ ਅੱਜ ਸਾਡਾ ਪੂਰਾ ਜ਼ੋਰ ਆ, ਲਾਵਾਂਗੇ ਜ਼ੋਰ, ਅਸੀਂ ਆਪਣੀ ਜਿੱਤ ਜ਼ਰੂਰ ਜਿੱਤ ਕਰਾਂਗੇ।
ਰਾਤ ਦੀ ਰੋਟੀ ਅੰਬਾਲੇ ਫਿਰ ਅੱਜ ਦੀ?
ਵੇਖੋ ਜੀ, ਬੜੀ ਮਹਾਰਾਜ ਦੀ ਕਿਰਪਾ ਵਾ ਇੱਥੋਂ ਦੇ ਇਲਾਕੇ ਦੇ ਲੋਕ, ਮੈਂ ਤਾਂ ਆਖੂਗਾ ਜਿੰਨਾ ਲੰਗਰ ਪਾਣੀ, ਚਾਹ ਪਾਣੀ ਲਗਾਤਾਰ ਤੁਸੀਂ ਪੂਰੀ ਰਾਤ ਤੱਕ ਉਹ ਲੱਗੇ ਰਹੇ ਆ। ਬਹੁਤ ਧੰਨਵਾਦ ਕਰਦੇ ਆ ਇਸ ਏਰੀਏ ਦਾ। ਪਰ ਮੋਦੀ ਜੀ ਇਹੋ ਜਿਹੀ ਨੀਚ ਹਰਕਤਾਂ ਦੇ ਆ ਗਿਆ ਵਾ ਆਪਣੇ ਨਾਗਰਿਕਾਂ ਦੇ ਉੱਤੇ, ਆਪਣੀ ਜਨਤਾ ਦੇ ਉੱਤੇ, ਜਿਨ੍ਹਾਂ ਨੇ ਉਹਨੂੰ ਗੱਦੀ ਤੇ ਬਹਾਇਆ ਵਾ ਉਹਨਾਂ ਉੱਤੇ। ਵੇਖੋ, ਪਾਕਿਸਤਾਨ ਹਿੰਦੁਸਤਾਨ ਦੀ ਲੜਾਈ ਦੇ ਵਿੱਚ ਵੀ ਇਕਹੱਤਰ 'ਚ ਚਲੇ ਜਾਓ, ਪਿੱਛੇ ਪੈਂਹਠ ਚਲੇ ਜਾਓ, ਉਹਨਾਂ ਵੀ ਇੱਦਾਂ ਨਹੀਂ ਕੀਤਾ ਜਿੱਦਾਂ ਇਹ ਆਪਣੇ ਲੋਕਾਂ ਨਾਲ ਕਰ ਰਿਹਾ ਵਾ। ਕਿਉਂਕਿ ਲੋਕ ਆਪਣੇ ਹੱਕ ਮੰਗਣ ਦਾ ਉਹਨਾਂ ਰਾਈਟ ਵਾ, ਸਾਡਾ ਹੱਕ ਵਾ ਵੀ ਆਪਣੇ ਮੰਗ ਮੰਗਾਂ ਲੈ ਕੇ ਜਾਣਾ। ਪਰ ਆਹ ਵੇਖੋ, ਇਹੋ ਜਿਹੀ ਨੀਚ ਹਰਕਤ ਜਿਹੜੀ ਉਹਨੇ ਕੀਤੀ ਆ, ਬਹੁਤ ਮਹਿੰਗਾ ਪਊਗਾ। ਇਹੋ ਲੋਕ ਬਣਾਉਂਦੇ ਆ, ਤਖਤ ਤੇ ਬਹਾਉਂਦੇ ਆ, ਇਹੋ ਲੋਕ ਦੇਖਦੇ ਆ। ਬਾਕੀ ਆ ਵੀਰ ਕਹਿ ਰਿਹਾ ਸੀ ਵੀ ਸਾਡਾ ਸੱਟਾਂ ਲੱਗੀਆਂ, ਸਾਡਾ ਕੋਈ ਡੈਡ ਨਹੀਂ ਹੋਇਆ ਬੰਦਾ, ਸੱਟਾਂ ਲੱਗੀਆਂ ਬਹੁਤ ਲੱਗੀਆਂ।
ਆ ਮੇਰੇ ਨਾਲ ਇੱਕ ਬਾਪੂ ਜੀ ਵੀ ਨੇ, ਬੜੇ ਬਜ਼ੁਰਗ ਨੇ। ਕੱਲ ਦਾ ਮੰਜ਼ਰ, ਬਾਪੂ ਜੀ, ਕੱਲ ਦਾ ਮੰਜ਼ਰ ਬਿਆਨ ਕਰੋਗੇ?
ਲਓ ਜੀ, ਆਓ ਇੱਧਰ ਆਓ ਤੁਸੀਂ, ਆਓ ਆਓ।
ਜੀ, ਕੱਲ ਦਾ ਮੰਜ਼ਰ ਬਿਆਨ ਕਰੋਗੇ?
ਕੱਲ ਦਾ ਮੰਜ਼ਰ ਜਿਹੜਾ ਅਤ ਸ਼ਰਮਨਾਕ, ਸ਼ੇਮ ਸ਼ੇਮ ਹੈ ਭਾਰਤ ਸਰਕਾਰ ਦੀ। ਸਾਡੀ ਸਾਡਾ ਪ੍ਰਧਾਨ ਮੰਤਰੀ ਹੋਵੇ ਤੇ ਸਾਡੇ ਲੋਕਾਂ ਦੇ ਨਾਲ ਹੀ ਇਹੋ ਜਿਹੀਆਂ ਮਤਲਬ ਗੰਦੀਆਂ ਹਰਕਤਾਂ ਜਿਹੜੀਆਂ ਹੋਈਆਂ ਵਾ। ਦੇਖੋ, ਪੀਸਫੁਲੀ ਆ ਰਹੇ ਆ। ਜੇਕਰ ਜੋ ਸਾਨੂੰ ਦੁੱਖ ਵਾ, ਸਾਡੀ ਐਮਐਸਪੀ ਆ, ਠੀਕ ਆ ਜੀ, ਸਾਡੇ ਸਿਰ ਕਰਜ਼ਾ ਵਾ, ਕਰਜ਼ੇ ਨਾਲ ਖੁਦਕੁਸ਼ੀਆਂ ਹੋ ਰਹੀਆਂ ਵਾ, ਤੇ ਉਹ ਮੰਗਾਂ ਜਿਹੜੀਆਂ ਆਪਣੇ ਪ੍ਰਧਾਨ ਮੰਤਰੀ ਦੇ ਨਾਲ ਆਪਾਂ ਉਹਨਾਂ ਕੋਲੋਂ ਉਹਨਾਂ ਨੂੰ ਦੱਸਾਂਗੇ, ਉਹ ਸਾਡੀਆਂ ਮੰਗਾਂ ਦਾ ਹੱਲ ਕਰਨਗੇ। ਪਰ ਨਹੀਂ, ਉਹਨਾਂ ਨੇ ਹੱਲ ਤੇ ਕੀ ਕਰਨਾ, ਸੁਣਨਾ ਵੀ ਨਹੀਂ ਚਾਹ ਰਹੇ।
ਜਿਹੜੇ ਕਿਸਾਨ ਫੱਟੜ ਹੋਏ, ਫਿਰ ਉਹਨਾਂ ਨੂੰ ਮੁੱਢਲੀ ਸਹਾਇਤਾ ਜਿਹੜੀ ਉਹ ਕਿਵੇਂ ਦਿੱਤੀ ਗਈ?
ਅਸੀਂ ਉਹਨਾਂ ਨੂੰ ਟਰਾਲੀਆਂ 'ਚ ਬਿਠਾਇਆ ਵਾ, ਹਰ ਤਰ੍ਹਾਂ ਦੀ ਦਵਾਈ, ਹਰ ਤਰ੍ਹਾਂ ਦਾ ਮੈਡੀਸਨ, ਅਸੀਂ ਆਪਣਾ ਛੇ ਮਹੀਨੇ ਦਾ ਰਾਸ਼ਨ ਛੇ ਮਹੀਨੇ ਦਾ ਰਾਸ਼ਨ ਲੈ ਕੇ ਅਸੀਂ ਆਏ ਆ। ਤੇ ਇੱਕ ਗੱਲ ਦੱਸ ਦਈਏ ਕਿ ਮੋਦੀ ਸਾਹਿਬ, ਅਸੀਂ ਇਸ ਦੇਸ਼ ਦਾ ਹਿੱਸਾ ਆ।
ਸਾਡੇ ਹੱਕ ਨੇ, ਕੁਰਬਾਨੀਆਂ 'ਚ ਸਭ ਤੋਂ ਅੱਗੇ ਅਸੀਂ, ਗਊ ਹੱਤਿਆ ਜਦੋਂ ਹੋਈ ਦਰਬਾਰ ਸਾਹਿਬ ਦੀ ਕੰਧ ਨਾਲ, ਸਭ ਤੋਂ ਅੱਗੇ ਅਸੀਂ। ਤੇ ਆ ਸਾਡੇ ਵਾਸਤੇ ਜਿਹੜੀਆਂ ਪਾਕਿਸਤਾਨ ਹਿੰਦੁਸਤਾਨ ਦੀਆਂ ਲੜਾਈਆਂ ਤੁਸੀਂ ਲਾਈਆਂ ਨੇ ਨਾ, ਇਹਨਾਂ ਗੱਲਾਂ ਤੋਂ ਬਾਜ਼ ਆ ਜਾਓ। ਜਿੱਦਣ ਦੇਸ਼ ਨੂੰ, ਕੌਮਾਂ ਨੂੰ, ਧਰਮਾਂ ਨੂੰ, ਮਜਲੂਮਾਂ ਨੂੰ ਲੋੜ ਪਈ ਨਾ, ਆਹ ਚਿਹਰੇ ਤੇ ਆਹ ਦੁਨੀਆ ਖਲੋਣੀ ਜੇ, ਕਿਸੇ ਨੇ ਨਹੀਂ ਜੇ ਨਾ ਖਲੋਣਾ। ਮਤਰਈ ਮਾਂ ਵਾਲਾ ਆ ਸਾਡੇ ਨਾਲ ਸਲੂਕ ਨਾ ਕਰੋ।
ਪ੍ਰਧਾਨ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਕਿਹੜੀ ਜਥੇਬੰਦੀ ਤੋਂ ਤੁਸੀਂ ਤੇ ਤੁਹਾਡਾ ਨਾਮ ਕੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਕੱਲ ਦਾ ਮੰਜ਼ਰ ਅਸੀਂ ਸੁਣ ਰਹੇ ਸੀ ਕਿ ਬਹੁਤ ਖਤਰਨਾਕ ਜਿਹਾ ਸੀ, ਡਰ ਵੀ ਲੱਗਦਾ ਸੀ ਔਰ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਹਸਪਤਾਲ ਵੀ ਪਹੁੰਚਾਇਆ ਗਿਆ। ਲੇਕਿਨ ਉਹ ਕਿਹੜੀ ਭਾਸ਼ਾ ਕਿਸਾਨ ਵਰਤਨ ਜਿਹੜੀ ਕਿਸਾ- ਕੇਂਦਰ ਨੂੰ ਪਹਿਲੀ ਵਾਰ 'ਚ ਹੀ ਸਮਝ ਆ ਜਾਏ? ਕਿਉਂਕਿ ਆਪਾਂ ਇੱਕ ਸਾਲ ਪਹਿਲਾਂ ਵੀ ਸੰਘਰਸ਼ ਇੱਥੇ ਕੀਤਾ, ਇਹੋ ਜਿਹੇ ਬਾਰਡਰ ਸੀ, ਤੁਹਾਨੂੰ ਯਾਦ ਹੋਏਗਾ ਵੀਹ ਸੌ ਵੀਹ ਦੇ ਵਿੱਚ ਇੱਕ ਸਾਲ ਬਾਅਦ ਅਸੀਂ ਘਰਾਂ ਨੂੰ ਪਰਤੇ ਸੀ। ਹੁਣ ਦੁਬਾਰਾ ਨੌਬਤ ਆ ਗਈ, ਕਿਹੜੀ ਭਾਸ਼ਾ ਵਰਤੀਏ? ਕਿਉਂਕਿ ਨਿਹੱਥੇ ਆਏ ਹੋ ਹਾਲੇ ਵੀ।
ਕੋਈ ਭਾਸ਼ਾ ਵਰਤਣ ਦੀ ਲੋੜ ਨਹੀਂ, ਕਿਉਂਕਿ ਸਾਡਾ ਪ੍ਰਧਾਨ ਮੰਤਰੀ ਜਿਹੜਾ ਵਾ ਅੰਬਾਨੀ ਅਡਾਨੀ ਉਹਨਾਂ ਦਾ, ਪਬਲਿਕ ਕਿਸਾਨਾਂ ਮਜ਼ਦੂਰਾਂ ਦਾ ਨਹੀਂਗਾ। ਉਹਨਾਂ ਨੇ ਜਿਹੜਾ ਇਹਨੂੰ ਕੈਦ ਕੀਤਾ ਵਾ, ਦੇਸ਼ ਨੂੰ ਵਿਕਰੀ ਕਰਨ ਡਿਆ, ਦੇਸ਼ ਦੇ ਜਿੰਨੀਆਂ ਰੇਲਾਂ ਵਾ, ਕੋਲੇ ਵਾਲੀਆਂ ਖਾਨਾਂ ਵਾ, ਸਭ ਇਹਨੇ ਵੇਚਤੀਆਂ। ਵਿਕਿਆ ਹੋਇਆ ਪ੍ਰਧਾਨ ਮੰਤਰੀ ਆ। ਆਪਣਾ ਦੇਸ਼ ਬਚਾਉਣ ਵਾਸਤੇ, ਆਪਣੇ ਕਿਸਾਨੀ ਬਚਾਉਣ ਵਾਸਤੇ, ਨੌਜਵਾਨੀ ਬਚਾਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕੀਤਾ। ਇਸੇ ਕਰਕੇ ਤੇਰਾਂ ਮਹੀਨਾ ਅੱਤ ਦੀ ਗਰਮੀ, ਅੱਤ ਦੀ ਠੰਡ, ਦਿੱਲੀ ਦੀਆਂ ਸੜਕਾਂ ਤੇ ਸੰਘਰਸ਼ ਕੀਤਾ ਸੀ, ਕਾਲੇ ਕਾਨੂੰਨ ਵਾਪਸ ਕਰਾਏ ਸੀ। ਹੁਣ ਫੇਰ ਜਿਹੜੇ ਐਮਐਸਪੀ ਦੀ ਗਰੰਟੀ ਕਰਾਉਣੀ ਆ, ਲਖੀਮਪੁਰ ਖੀਰੀ ਦਾ ਜਿਹੜਾ ਵਾ ਉਹ ਮੁੱਦਾ ਹੱਲ ਕਰਾਉਣਾ ਵਾ, ਸਮੁੱਚਾ ਕਰਜ਼ਾ ਮਾਫ ਕਰਾਉਣਾ ਵਾ, ਪਰਾਲੀ ਦੇ ਮਸਲੇ ਦੇ ਜਿਹੜੇ ਪਰਚੇ ਹੁੰਦੇ ਆ ਉਹ ਰੱਦ ਕਰਾਉਣੇ ਆ, ਬਿਜਲੀ ਐਕਟ ਵੀਹ ਸੌ ਵੀਹ ਜਿਹੜਾ ਉਹ ਰੱਦ ਕਰਾਉਣਾ ਵਾ, ਹੋਰ ਜਿਹੜਾ ਡਰਾਈਵਰਾਂ ਭਰਾਵਾਂ ਵਾਸਤੇ ਜਿਹੜਾ ਕਾਨੂੰਨ ਬਣਾਇਆ ਵਾ ਵੀ ਦਸ ਸਾਲ ਦੀ ਸਜ਼ਾ, ਪੰਜਾਹ ਲੱਖ ਰੁਪਈਆ ਜੁਰਮਾਨਾ, ਉਹ ਕੈਂਸਲ ਕਰਾਉਣਾ ਵਾ। ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਸਾਨੂੰ ਦੋ ਮਹੀਨੇ ਹੋ ਗਏ ਆਪਣੀ ਤਿਆਰੀ ਕਰਨ ਦੀ। ਸਾਨੂੰ ਪਤਾ ਹੈਗਾ ਹਰਿਆਣਾ ਸਰਕਾਰ ਜਿਹੜੀ ਬੁੱਚੜ ਸਰਕਾਰ ਵਾ, ਖੱਟਰ ਸਾਹਿਬ ਵਾ, ਉਹ ਸਾਡੇ ਨਾਲ ਇਹ ਬੈਰੀਅਰ ਗੇਟ ਲਾਉਣਗੇ। ਕੋਈ ਗੱਲ ਨਹੀਂ, ਬੈਰੀਅਰ ਗੇਟ ਲਾਏ, ਸਾਡਾ ਫਰਜ਼ ਤੋੜਨਾ, ਤੋੜਾਂਗੇ। ਜਿੰਨੇ ਮਰਜ਼ੀ ਸਾਡੇ ਕਿਸਾਨ ਮਜ਼ਦੂਰ ਨੌਜਵਾਨ ਜ਼ਖਮੀ ਹੋ ਜਾਣ, ਉਹ ਸਾਨੂੰ ਕੋਈ ਪਰਵਾਹ ਨਹੀਂ। ਜਦੋਂ ਅਸੀਂ ਘਰੋਂ ਤੁਰੇ ਹਾਂ, ਅਸੀਂ ਇਹ ਗੱਲ ਆਖ ਕੇ ਆਏ, ਮੰਜੇ ਖੜੇ ਕਰਕੇ ਆਏ ਆ ਵੀ ਜਿੰਨਾ ਚਿਰ ਜਿੱਤਦੇ ਨਹੀਂ ਵਾਪਸ ਨਹੀਂ ਆਵਾਂਗੇ, ਚਾਹੇ ਖੂਨ ਵੀ ਦੇਣਾ ਪਿਆ ਉਹ ਵੀ ਦੇਵਾਂਗੇ। ਤੇ ਇਹਨਾਂ ਦਾ ਜਿਹੜਾ ਵਾ ਅਸੀਂ ਜਿਹੜਾ ਜਿੰਨੀਆਂ ਰੁਕਾਵਟਾਂ ਤੋੜ ਦਾਂਗੇ। ਅਸੀਂ ਜਿਹੜੀ ਕੌਮ ਸਿੱਖ ਕੌਮ ਆ, ਗੁਰੂ ਗੋਬਿੰਦ ਸਿੰਘ ਦੇ ਆ, ਜਿਨੇ ਆਪਣੀ ਜ਼ਮੀਨਾਂ ਬਚਾਉਣ ਵਾਸਤੇ, ਆਪਣੀ ਸਿੱਖੀ ਬਚਾਉਣ ਵਾਸਤੇ ਆਪਣਾ ਪੂਰਾ ਪਰਿਵਾਰ ਵਾਰਤਾ ਸੀਗਾ।
ਸੋ ਇਹ ਗੁਰੂ ਗੋਬਿੰਦ ਸਿੰਘ ਦੇ ਸ਼ੇਰ ਨੇ, ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਪਰਤਣਗੇ।
ਕਿਸਾਨਾਂ ਮਜ਼ਦੂਰਾਂ ਏਕਾ ਜਿੰਦਾਬਾਦ, ਸਰਕਾਰ ਮੁਰਦਾਬਾਦ,
ਇਹ ਮੰਜ਼ਰ ਜਿਹੜਾ ਹੈ ਉਹ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਤਸਵੀਰਾਂ ਨੀਚੇ ਦੀਆਂ ਦਿਖਾਣ ਕਿ ਇੱਥੇ ਹੀ ਜਿਹੜੇ ਗੋਲੇ ਸੀ ਉਹ ਸੁੱਟੇ ਜਾ ਰਹੇ ਸੀ, ਅਸਮਾਨ ਤੋਂ ਡਰੋਨ ਆਂਦਾ ਸੀ, ਅਥਰੂ ਗੈਸ ਦੇ ਗੋਲੇ ਹੇਠਾਂ ਸੁੱਟੇ ਜਾਂਦੇ ਸੀ ਤਾਂ ਜੋ ਕਿਸਾਨਾਂ ਨੂੰ ਖੁਰਦ-ਬੁਰਦ ਕੀਤਾ ਜਾ ਸਕੇ।
ਕਰੋ ਸਿਆਪਾ ਹਾਏ ਹਾਏ।
ਪਰ ਹੁਣ ਕੇਂਦਰ ਇਹ ਮੰਜ਼ਰ ਵੇਖ ਲੈ, ਇਹ ਤਸਵੀਰਾਂ ਦੱਸਦੀਆਂ ਨੇ ਕਿ ਕੁਛ ਸਮੇਂ ਦੇ ਲਈ ਜ਼ਰੂਰ ਕਿਸਾਨ ਇੱਧਰ ਤੋਂ ਉੱਧਰ ਹੋ ਜਾਣਗੇ, ਜੇ ਕਿਸਾਨ ਕਹਿ ਰਹੇ ਨੇ ਕਿ ਇਹ ਨਾ ਕੇਂਦਰ ਸਮਝੇ ਕਿ ਵਾਪਸੀ ਹੋਏਗੀ ਜਦ ਤੱਕ ਮੰਗਾਂ
ਆ ਆ ਆ ਦਿਖਾਉਣਾ ਚਾਹੁੰਦੇ ਜੀ, ਆ ਦੇਖੋ, ਆ ਦਿਖਾਉਣਾ
ਆਹ
ਪੂਰੀਆਂ ਨਹੀਂ ਹੁੰਦੀਆਂ।
ਚਾਹੁੰਦੇ ਆ ਜੀ, ਆ ਦੇਖੋ,
ਵੇਖੋ, ਆਵੇ ਗੋਲੀ ਲੱਗੀ ਇੱਥੇ।
ਸੋ ਇਹ ਸਬੂਤ ਨੇ ਜੋ ਕੱਲ ਇੱਥੇ ਵਾਪਰਿਆ।
ਆ ਦਿਖਾਉਣਾ ਚਾਹੁੰਦੇ ਆ
ਜੋ ਇਸ ਵੇਲੇ ਤੁਸੀਂ ਤਸਵੀਰਾਂ ਵੇਖ ਰਹੇ ਹੋ ਨਾ, ਇਹ ਸਭ ਸਬੂਤ ਨੇ ਆ ਜੋ ਇੱਥੇ ਮੌਜੂਦ ਸਨ, ਆ ਜ਼ਖਮੀ ਹੋਏ।
ਆਹ ਵੇਖੋ, ਆਵੇ, ਆਵੇ ਦੇਖੋ ਗੋਲੀ ਲੱਗੀ ਆਵੇ। ਆਹ ਪਲਾਸਟਿਕ ਦੀ ਗੋਲੀ ਵੱਜੀ ਮੇਰੇ, ਪਲਾਸਟਿਕ ਦੀ ਗੋਲੀ ਵੱਜੀ ਮੈਡਮ, ਉੱਥੋਂ ਮੈਂ ਬਾਲੀ ਵਾਲ ਖਿੱਚਣ ਦਿਆ ਨਾਲ, ਜੋ ਖਿੱਚ ਕੇ ਜੋ ਮੁੜਿਆ ਮੈਂ ਪਛਾਣ ਨੂੰ, ਬੁੜਕ ਕੇ ਆਣ ਕੇ ਮੇਰੇ ਇੱਥੇ ਵੱਜੀ, ਇੰਨੀ ਡੂੰਘ ਪਿਆ।
ਦੱਸੂਗੇ ਕੱਲ ਹੋਇਆ ਕੀ ਤੁਹਾਡੇ ਨਾਲ?
ਮੈਂ ਸਵੇਰੇ ਪੱਟੀ ਕਰਾਈ ਆ ਰਾਤ ਜਾ ਕੇ।
ਕੀ ਸਮਾਂ ਹੋਏਗਾ ਜਦੋਂ ਤੁਸੀਂ ਜ਼ਖਮੀ ਹੋਏ ਹੋ?
ਜ਼ਖਮੀ ਮੈਡਮ, ਪੀੜ ਹੁੰਦੀ ਆ। ਹੋਰ ਟਾਈਮ ਟਾਈਮ ਹੋਣਾ ਛੇ ਪੰਜ ਕੁ ਦਾ ਸ਼ਾਮ ਦਾ।
ਨਹੀਂ ਟਾਈਮ।
ਠੀਕ ਹੈ।
ਹਾਂਜੀ,
ਔਰ ਹਰ ਮਿੰਟ ਬਾਅਦ ਗੋਲੇ ਜਿਹੜੇ ਸੀ ਉਹ ਦਾਗੇ।
ਗੋਲੇ ਚੱਲੇ, ਗੈਸ ਵਾਲੇ ਗੋਲੇ ਚਲਾਏ,
ਇੱਕ ਮਿੰਟ ਦੇ ਵਿੱਚ ਦਸ ਤੋਂ ਪੰਦਰਾਂ ਗੋਲੇ ਸਿੱਟੇ ਜਾ ਰਹੇ ਆ। ਸਾਡੇ ਜਿਹੜੇ ਕਿਸਾਨ ਸੀ ਖੇਤਾਂ ਦੇ ਵਿੱਚ ਵਾਗੇ ਆ, ਸਾਡੇ ਖੇਤਾਂ ਦੇ ਵਿੱਚ ਵੀ ਜਿਹੜੇ ਉਹ ਅਥਰੂ ਗੈਸ ਦੇ ਗੋਲੇ ਐ, ਉਹ ਐਕਸਪਾਇਰੀ ਡੇਟ ਵਾਲੇ ਆ ਜੀ।
ਦੋ ਆਦਮੀ ਮਰ ਗਏ ਆ,
ਉਹਦੇ ਨਾਲ ਸਾਡੇ ਬਜ਼ੁਰਗ ਕਿਸਾਨ ਹੈ, ਉਮਰ ਦਾ ਤਕਾਜ਼ਾ ਵੀ ਨਹੀਂ ਕਰਿਆ ਵੀ ਸੱਠ ਤੋਂ ਸੱਤਰ ਸਾਲ ਦੀ ਉਮਰ ਹੈ, ਜਿਹੜੇ ਹੱਡੀ ਹੱਡਾਂ ਦੇ ਉੱਤੇ ਸਾਡੇ ਸੰਘਰਸ਼ਾਂ ਨੂੰ ਜਿੱਤਣ ਜਾ ਰਹੇ ਆ।
ਅਗਰ ਮੈਂ ਗਲਤ ਨਹੀਂ ਹਾਂ ਤਾਂ ਹੁਣ ਵੀ ਇਸ ਵੇਲੇ ਹਵੋ ਹਵਾ ਦੇ ਵਿੱਚ ਉਹ ਅਸਰ ਹੈ, ਫੀਲ ਹੋ ਰਿਹਾ ਹੈ।
ਪੂਰਾ ਪੂਰਾ ਦੇਖੋ।
ਤੇ ਇੱਕ ਚੀਜ਼ ਦੇਖੋ ਜੀ, ਪਹਿਲਾਂ ਜਦੋਂ ਇਹ ਹਰੀ ਕ੍ਰਾਂਤੀ ਲੈ ਕੇ ਆਏ ਆ, ਜਿਹੜੀ ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਪੀ ਚਾਰ ਸੌ ਅੱਸੀ ਦੇ ਅਧੀਨ ਅਮਰੀਕਾ ਸ਼ਰਤਾਂ ਮਿੱਥਦਾ ਸੀ, ਕਹਿੰਦੀ ਸੀ, ਠੂਠਾ ਫੜ ਕੇ ਮੰਗਦੀ ਫਿਰਦੀ ਸੀ ਅਨਾਜ ਦੇ ਦਿਓ। ਸਾਡੇ ਵੱਡ ਵਡੇਰਿਆਂ ਤੋਂ, ਮੇਰੇ ਬਾਪੂਆਂ ਤੋਂ ਇੱਕ ਗਲਤੀ ਹੋ ਗਈ ਉਦੋਂ, ਇਹ ਇਕੱਠੇ ਨਹੀਂ ਲੜ ਸਕੇ, ਇਹ ਸਾਡੀ ਪੀੜ੍ਹੀ ਨੂੰ ਸੰਤਾਪ ਭੋਗਣਾ ਪੈ ਗਿਆ। ਤੇ ਅਸੀਂ ਪਹਿਲਾਂ ਵੀ ਤੇਰਾਂ ਮਹੀਨੇ ਅੰਦੋਲਨ ਲੜਿਆ, ਉਦੋਂ ਸਾਡਾ ਸਾਢੇ ਸੱਤ ਸੌ ਸ਼ਹੀਦ ਹੋ ਗਿਆ। ਉਦੋਂ ਇਹਨਾਂ ਨੇ ਕਿਹਾ ਸੀ ਜਿਹੜਾ ਵੀਹ ਸੌ ਵੀਹ ਬਿੱਲ ਹੈ ਬਿਜਲੀ ਵਾਲਾ ਅਸੀਂ ਕਿਸਾਨਾਂ ਦਾ, ਉਹ ਸਟੇਟ ਕੋਲ ਹੀ ਰਹੂਗਾ, ਉਹ ਸੈਂਟਰ ਨੇ ਆਪਦੇ ਕੋਲ ਕਰ ਲਿਆ।
ਦੋ ਬੰਦੇ ਮਰ ਗਏ ਆਪਣੇ, ਦੋ ਬੰਦੇ। ਉਹਨਾਂ ਦਾ ਕੀ ਦੱਸਣਗੇ ਹੁਣ? ਮੋਦੀ ਕੀ ਕਰੂ ਉਹਨਾਂ ਦਾ?
ਜਿਹੜਾ ਹੁਣ ਅਸੀਂ ਬੈਠੇ ਹਾਂ, ਐਮਐਸਪੀ ਦੀ ਕਾਨੂੰਨੀ ਗਰੰਟੀ ਮੰਗ ਰਹੇ ਹਾਂ।